ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਅਮਰੀਕਾ ਤੋਂ ਹੁਣ ਤੱਕ ਤਿੰਨ ਫੌਜੀ ਜਹਾਜ਼ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਭਾਰਤ ਆ ਚੁੱਕੇ ਨੇ। ਇਹਨਾਂ ਤਿੰਨ ਜਹਾਜ਼ਾਂ ਦੇ ਵਿੱਚ ਲਗਭਗ ਤਿੰਨ ਸੌ ਤੇਤੀ ਭਾਰਤੀ ਡਿਪੋਰਟ ਹੋ ਕੇ ਵਾਪਸ ਆਪਣੇ ਵਤਨੀ ਪਰਤੇ ਨੇ, ਜਿਨ੍ਹਾਂ ਵਿੱਚੋਂ ਲਗਭਗ ਇੱਕ ਸੌ ਛੱਬੀ ਪੰਜਾਬੀ ਦੱਸੇ ਜਾ ਰਹੇ ਨੇ। ਇਹਨਾਂ ਪੰਜਾਬੀਆਂ ਬਾਰੇ ਬਹੁਤ ਹੀ ਹੈਰਾਨ ਕਰਨ ਵਾਲਾ ਇੱਕ ਖੁਲਾਸਾ ਹੋਇਆ। ਇਹਨਾਂ ਪੰਜਾਬੀਆਂ ਨੇ ਆਪਣੇ ਅਮਰੀਕਾ ਦੇ ਸੁਪਨੇ ਨੂੰ ਪੂਰਾ ਕਰਨ ਲਈ ਟਰੈਵਲ ਏਜੰਟਾਂ ਨੂੰ ਤਰਤਾਲੀ ਕਰੋੜ ਰੁਪਏ ਦਿੱਤੇ ਨੇ। ਇਸ ਤੋਂ ਵੀ ਵੱਧ ਹੈਰਾਨੀ ਵਾਲੀ ਗੱਲ ਇਹ ਹੈ ਕਿ ਡਿਪੋਰਟ ਕੀਤੇ ਗਏ ਜ਼ਿਆਦਾਤਰ ਲੋਕਾਂ ਨੇ ਬਿਨਾਂ ਕਿਸੇ ਰਸੀਦ ਦੇ ਏਜੰਟਾਂ ਨੂੰ ਨਕਦ ਪੈਸੇ ਫੜਾਤੇ, ਜਿਨ੍ਹਾਂ ਕੋਲ ਹੁਣ ਕੋਈ ਸਬੂਤ ਨਹੀਂ ਹੈ। ਇਹਨਾਂ ਵਿੱਚੋਂ ਕੁਝ ਕੁ ਨੇ ਤਾਂ ਇੰਸਟਾਗ੍ਰਾਮ ਵਰਗੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਏਜੰਟ ਲੱਭੇ, ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੂੰ ਪੈਸੇ ਦੇ ਦਿੱਤੇ। ਇੱਕ ਮੀਡੀਆ ਰਿਪੋਰਟ 'ਚ ਖੁਲਾਸਾ ਕੀਤਾ ਗਿਆ ਕਿ ਡਿਪੋਰਟ ਕੀਤੇ ਗਏ ਬਹੁਤੇ ਲੋਕਾਂ ਨੂੰ ਆਪਣੇ ਏਜੰਟਾਂ ਦੇ ਨਾਮ ਦਾ ਨਹੀਂ ਪਤਾ, ਉਹਨਾਂ ਦਾ ਐਡਰੈਸ ਨਹੀਂ ਪਤਾ। ਦੱਸ ਦਈਏ ਕਿ ਜਿਹੜਾ ਤੀਜਾ ਜਹਾਜ਼ ਅੰਮ੍ਰਿਤਸਰ ਪਹੁੰਚਿਆ, ਉਹਦੇ ਵਿੱਚ ਇਕੱਤੀ ਪੰਜਾਬੀ ਸਨ। ਇਹਨਾਂ ਇਕੱਤੀਆਂ ਚੋਂ ਅਠਾਰਾਂ ਆਪਣੇ ਏਜੰਟਾਂ ਵਿਰੁੱਧ ਕੇਸ ਦਰਜ ਕਰਨ ਦੀ ਇੱਛਾ ਜ਼ਾਹਿਰ ਕਰਦੇ ਨੇ। ਬਹੁਤ ਸਾਰੇ ਇੱਦਾਂ ਦੇ ਡਿਪੋਰਟੀਜ਼ ਵੀ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦਾ ਏਜੰਟ ਉਹਨਾਂ ਨੂੰ ਕਿਸ ਤਰੀਕੇ ਨਾਲ ਬਾਹਰ ਭੇਜ ਰਿਹਾ। ਬਹੁਤ ਸਾਰੇ ਝੂਠੇ ਦਾਅਵੇ ਕੀਤੇ ਗਏ ਕਿ ਤੁਹਾਨੂੰ ਇੱਕ ਨੰਬਰ 'ਚ ਭੇਜ ਰਹੇ ਹਾਂ। ਉਹਨਾਂ ਨੂੰ ਖੁਦ ਨਹੀਂ ਸੀ ਪਤਾ ਕਿ ਉਹਨਾਂ ਨਾਲ ਕਿਹੜਾ ਭਾਣਾ ਅੱਗੇ ਜਾ ਕੇ ਵਾਪਰਨ ਵਾਲਾ ਹੈ, ਜਿਸ ਕਰਕੇ ਬਹੁਤ ਵੱਡੀ ਰਕਮ ਉਹਨਾਂ ਨੇ ਉਹਨਾਂ ਦੇ ਪਾਚੇ ਦੇ ਵਿੱਚ ਆ ਕੇ ਗਵਾ ਦਿੱਤੀ। ਬੀਤੇ ਦਿਨੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਕਿਹਾ ਕਿ Punjab ਸਰਕਾਰ ਜਿਹੜੇ ਨਕਲੀ ਏਜੰਟ ਨੇ ਉਹਨਾਂ ਦੇ ਖਿਲਾਫ ਨਕੇਲ ਜਿਹੜੀ ਉਹ ਕੱਸਣ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਏਜੰਟਾਂ ਨੂੰ ਨੱਥ ਪੈਂਦੀ ਹੈ ਕਿ ਨਹੀਂ ਪੈਂਦੀ, ਇਹ ਡਿਪੋਰਟੀਜ਼ ਜਿਹੜੇ ਨੇ ਇਹ ਕਿੱਦਾਂ ਦੀਆਂ ਕਾਰਵਾਈਆਂ ਆਪਣੇ ਏਜੰਟਾਂ ਦੇ ਖਿਲਾਫ ਕਰਦੇ ਨੇ, ਇਹਨਾਂ ਤੇ ਵੀ ਸਾਡੀ ਨਜ਼ਰ ਬਣੀ ਰਹੇਗੀ। ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਅਮਰੀਕਾ ਤੋਂ ਹੁਣ ਤੱਕ ਤਿੰਨ ਫੌਜੀ ਜਹਾਜ਼ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਭਾਰਤ ਆ ਚੁੱਕੇ ਨੇ। ਇਹਨਾਂ ਤਿੰਨ ਜਹਾਜ਼ਾਂ ਦੇ ਵਿੱਚ ਲਗਭਗ ਤਿੰਨ ਸੌ ਤੇਤੀ ਭਾਰਤੀ ਡਿਪੋਰਟ ਹੋ ਕੇ ਵਾਪਸ ਆਪਣੇ ਵਤਨੀ ਪਰਤੇ ਨੇ, ਜਿਨ੍ਹਾਂ ਵਿੱਚੋਂ ਲਗਭਗ ਇੱਕ ਸੌ ਛੱਬੀ ਪੰਜਾਬੀ ਦੱਸੇ ਜਾ ਰਹੇ ਨੇ। ਇਹਨਾਂ ਪੰਜਾਬੀਆਂ ਬਾਰੇ ਬਹੁਤ ਹੀ ਹੈਰਾਨ ਕਰਨ ਵਾਲਾ ਇੱਕ ਖੁਲਾਸਾ ਹੋਇਆ। ਇਹਨਾਂ ਪੰਜਾਬੀਆਂ ਨੇ ਆਪਣੇ ਅਮਰੀਕਾ ਦੇ ਸੁਪਨੇ ਨੂੰ ਪੂਰਾ ਕਰਨ ਲਈ ਟਰੈਵਲ ਏਜੰਟਾਂ ਨੂੰ ਤਰਤਾਲੀ ਕਰੋੜ ਰੁਪਏ ਦਿੱਤੇ ਨੇ। ਇਸ ਤੋਂ ਵੀ ਵੱਧ ਹੈਰਾਨੀ ਵਾਲੀ ਗੱਲ ਇਹ ਹੈ ਕਿ ਡਿਪੋਰਟ ਕੀਤੇ ਗਏ ਜ਼ਿਆਦਾਤਰ ਲੋਕਾਂ ਨੇ ਬਿਨਾਂ ਕਿਸੇ ਰਸੀਦ ਦੇ ਏਜੰਟਾਂ ਨੂੰ ਨਕਦ ਪੈਸੇ ਫੜਾਤੇ, ਜਿਨ੍ਹਾਂ ਕੋਲ ਹੁਣ ਕੋਈ ਸਬੂਤ ਨਹੀਂ ਹੈ। ਇਹਨਾਂ ਵਿੱਚੋਂ ਕੁਝ ਕੁ ਨੇ ਤਾਂ ਇੰਸਟਾਗ੍ਰਾਮ ਵਰਗੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਏਜੰਟ ਲੱਭੇ, ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੂੰ ਪੈਸੇ ਦੇ ਦਿੱਤੇ। ਇੱਕ ਮੀਡੀਆ ਰਿਪੋਰਟ 'ਚ ਖੁਲਾਸਾ ਕੀਤਾ ਗਿਆ ਕਿ ਡਿਪੋਰਟ ਕੀਤੇ ਗਏ ਬਹੁਤੇ ਲੋਕਾਂ ਨੂੰ ਆਪਣੇ ਏਜੰਟਾਂ ਦੇ ਨਾਮ ਦਾ ਨਹੀਂ ਪਤਾ, ਉਹਨਾਂ ਦਾ ਐਡਰੈਸ ਨਹੀਂ ਪਤਾ।
ਦੱਸ ਦਈਏ ਕਿ ਜਿਹੜਾ ਤੀਜਾ ਜਹਾਜ਼ ਅੰਮ੍ਰਿਤਸਰ ਪਹੁੰਚਿਆ, ਉਹਦੇ ਵਿੱਚ ਇਕੱਤੀ ਪੰਜਾਬੀ ਸਨ। ਇਹਨਾਂ ਇਕੱਤੀਆਂ ਚੋਂ ਅਠਾਰਾਂ ਆਪਣੇ ਏਜੰਟਾਂ ਵਿਰੁੱਧ ਕੇਸ ਦਰਜ ਕਰਨ ਦੀ ਇੱਛਾ ਜ਼ਾਹਿਰ ਕਰਦੇ ਨੇ। ਬਹੁਤ ਸਾਰੇ ਇੱਦਾਂ ਦੇ ਡਿਪੋਰਟੀਜ਼ ਵੀ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦਾ ਏਜੰਟ ਉਹਨਾਂ ਨੂੰ ਕਿਸ ਤਰੀਕੇ ਨਾਲ ਬਾਹਰ ਭੇਜ ਰਿਹਾ। ਬਹੁਤ ਸਾਰੇ ਝੂਠੇ ਦਾਅਵੇ ਕੀਤੇ ਗਏ ਕਿ ਤੁਹਾਨੂੰ ਇੱਕ ਨੰਬਰ 'ਚ ਭੇਜ ਰਹੇ ਹਾਂ। ਉਹਨਾਂ ਨੂੰ ਖੁਦ ਨਹੀਂ ਸੀ ਪਤਾ ਕਿ ਉਹਨਾਂ ਨਾਲ ਕਿਹੜਾ ਭਾਣਾ ਅੱਗੇ ਜਾ ਕੇ ਵਾਪਰਨ ਵਾਲਾ ਹੈ, ਜਿਸ ਕਰਕੇ ਬਹੁਤ ਵੱਡੀ ਰਕਮ ਉਹਨਾਂ ਨੇ ਉਹਨਾਂ ਦੇ ਭਾਚੇ ਦੇ ਵਿੱਚ ਆ ਕੇ ਗਵਾ ਦਿੱਤੀ। ਬੀਤੇ ਦਿਨੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਕਿਹਾ ਕਿ Punjab ਸਰਕਾਰ ਜਿਹੜੇ ਨਕਲੀ ਏਜੰਟ ਨੇ ਉਹਨਾਂ ਦੇ ਖਿਲਾਫ ਨਕੇਲ ਜਿਹੜੀ ਉਹ ਕੱਸਣ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਏਜੰਟਾਂ ਨੂੰ ਨੱਥ ਪੈਂਦੀ ਹੈ ਕਿ ਨਹੀਂ ਪੈਂਦੀ, ਇਹ ਡਿਪੋਰਟੀਜ਼ ਜਿਹੜੇ ਨੇ ਇਹ ਕਿੱਦਾਂ ਦੀਆਂ ਕਾਰਵਾਈਆਂ ਆਪਣੇ ਏਜੰਟਾਂ ਦੇ ਖਿਲਾਫ ਕਰਦੇ ਨੇ, ਇਹਨਾਂ ਤੇ ਵੀ ਸਾਡੀ ਨਜ਼ਰ ਬਣੀ ਰਹੇਗੀ।